ਪਿਆਰੇ ਦਰਸ਼ਕੋ, ਸਤਿ ਸ੍ਰੀ ਅਕਾਲ। ਅੱਜ ਦੀ ਕਹਾਣੀ ਆਪਣੀ ਅਸਫਲਤਾ ਵੀ ਸਫਲਤਾ ਦੀ ਪੌੜੀ ਹੈ। ਹਿੰਮਤ ਨਾ ਹਾਰੋ, ਅੱਗੇ ਵਧੋ। ਇੱਕ ਵਾਰੀ ਇੱਕ ਲੜਕਾ ਇਮਤਿਹਾਨ ਵਿੱਚੋਂ ਫੇਲ ਹੋ ਗਿਆ। ਉਸ ਦੇ ਦੋਸਤ ਉਸ ਦਾ ਖੂਬ ਮਜ਼ਾਕ ਉਡਾਉਣ ਲੱਗੇ, ਜਿਸ ਨਾਲ ਉਹ ਬਹੁਤ ਦੁਖੀ ਹੋ ਗਿਆ ਤੇ ਵਾਪਸ ਘਰ ਆਇਆ, ਸੋਚਦਾ ਰਿਹਾ, ਤਣਾਅ ਵਿੱਚ ਆ ਗਿਆ। ਮਾਂ-ਬਾਪ ਉਸ ਨੂੰ ਹੌਸਲਾ ਦਿੰਦੇ ਰਹੇ, ਬੇਟਾ, ਫੇਲ ਹੋਣਾ ਕੋਈ ਵੱਡੀ ਗੱਲ ਨਹੀਂ ਹੈ। ਜਦੋਂ ਤੱਕ ਇਨਸਾਨ ਖੁਦ ਚੰਗੇ ਬੁਰੇ ਦੌਰ ਵਿੱਚੋਂ ਨਹੀਂ ਗੁਜ਼ਰਦਾ ਤਾਂ ਉਸ ਨੂੰ ਜੀਵਨ ਦੀ ਸਮਝ ਨਹੀਂ ਲੱਗਦੀ। ਲੇਕਿਨ ਲੜਕੇ ਨੂੰ ਉਹਨਾਂ ਦੀਆਂ ਗੱਲਾਂ ਦਾ ਕੋਈ ਸਮਝ ਨਾ ਆਈ। ਉਹ ਹਰ ਸਮੇਂ ਨਿਰਾਸ਼ ਰਹਿਣ ਲੱਗਾ। ਇੱਕ ਦਿਨ ਰਾਤ ਨੂੰ ਉਹ ਖੁਦ ਨੂੰ ਨੁਕਸਾਨ ਪਹੁੰਚਾਉਣ ਲਈ ਦੇ ਇਰਾਦੇ ਨਾਲ ਘਰੋਂ ਨਿਕਲ ਗਿਆ। ਲੇਕਿਨ ਲੜਕੇ ਨੂੰ ਰਸਤੇ ਵਿੱਚ ਇੱਕ ਮੱਠ ਦਿਖਾਈ ਦਿੱਤਾ, ਜਿੱਥੇ ਬੋਧੀ ਭਿਕਸ਼ੂ ਦੀ ਆਵਾਜ਼ ਸੁਣਾਈ ਦਿੱਤੀ ਤੇ ਮੱਠ ਦੇ ਅੰਦਰ ਚਲਾ ਗਿਆ। ਉੱਥੇ ਇੱਕ ਭਿਕਸ਼ੂ ਨੂੰ ਕਹਿੰਦੇ ਸੁਣਿਆ ਕਿ ਪਾਣੀ ਕਦੇ ਗੰਦਾ ਕਿਉਂ ਨਹੀਂ ਹੁੰਦਾ? ਕਿਉਂਕਿ ਉਹ ਵਹਿੰਦਾ ਰਹਿੰਦਾ ਹੈ। ਉਸ ਦੇ ਰਸਤੇ ਵਿੱਚ ਰੁਕਾਵਟਾਂ ਕਿਉਂ ਨਹੀਂ ਆਉਂਦੀਆਂ? ਕਿਉਂਕਿ ਉਹ ਵਹਿੰਦਾ ਰਹਿੰਦਾ, ਚੱਲਦਾ ਰਹਿੰਦਾ। ਇੱਕ ਬੂੰਦ ਝਰਨੇ ਤੋਂ ਨਦੀ, ਨਦੀ ਤੋਂ ਮਹਾਨਦੀ, ਮਹਾਨਦੀ ਤੋਂ ਫਿਰ ਸਮੁੰਦਰ ਕਿਵੇਂ ਬਣਦਾ ਹੈ? ਕਿਉਂਕਿ ਉਹ ਚੱਲਦਾ ਰਹਿੰਦਾ ਹੈ। ਉਸ ਭਿਕਸ਼ੂ ਦੀਆਂ ਗੱਲਾਂ ਨੇ ਲੜਕੇ ਦੇ ਮਨ ਨੂੰ ਇੱਕ ਨਵੀਂ ਹਿੰਮਤ ਦੇ ਦਿੱਤੀ। ਉਸ ਨੇ ਮਨ ਬਣਾ ਲਿਆ ਕਿ ਉਹ ਵਹਿੰਦੇ ਪਾਣੀ ਦੀ ਤਰ੍ਹਾਂ ਹੁਣ ਬਣੇਗਾ, ਹੁਣ ਉਹ ਵੀ ਨਹੀਂ ਰੁਕੇਗਾ। ਇਹ ਸੋਚ ਕੇ ਉਹ ਘਰ ਵਾਪਸ ਆ ਗਿਆ ਤੇ ਅਗਲੇ ਦਿਨ ਉਹ ਪੂਰੀ ਊਰਜਾ ਨਾਲ ਸਕੂਲ ਗਿਆ। ਅੱਜ ਉਸ ਦੇ ਦੋਸਤਾਂ ਨੇ ਮਜ਼ਾਕ ਨਹੀਂ ਉਡਾਇਆ ਸੀ। ਉਸ ਦਿਨ ਤੋਂ ਬਾਅਦ ਉਸਨੇ ਕਿਸੇ ਦੇ ਮਜ਼ਾਕ ਵੱਲ ਧਿਆਨ ਵੀ ਨਹੀਂ ਦਿੱਤਾ। ਕੋਈ ਰੁਕਾਵਟ ਵੀ ਉਸ ਨੂੰ ਰੋਕ ਨਹੀਂ ਸਕੀ। ਬਾਅਦ ਵਿੱਚ ਉਹ ਵੀਅਤਨਾਮ ਦੇ ਰਾਸ਼ਟਰ ਨਾਇਕ ਬਣ ਗਏ ਸੀ। ਸੋ ਸਿੱਖਿਆ ਇਹ ਹੈ ਕਿ ਅਸਫਲਤਾ ਵੀ ਸਫਲਤਾ ਦੀ ਇੱਕ ਪੌੜੀ ਹੁੰਦੀ ਹੈ। ਸਾਨੂੰ ਕਦੇ ਵੀ ਹਿੰਮਤ ਨਹੀਂ ਹਾਰਨੀ ਚਾਹੀਦੀ। ਕਿਸੇ ਦੀਆਂ ਗੱਲਾਂ ਵੱਲ ਧਿਆਨ ਨਹੀਂ ਦੇਣਾ ਚਾਹੀਦਾ। ਲੋਕਾਂ ਦਾ ਕੰਮ ਤਾਂ ਕਹਿਣਾ ਹੀ ਹੈ, ਕੁਝ ਨਾ ਕੁਝ ਕਹਿੰਦੇ ਹੀ ਰਹਿਣਗੇ। ਇਸ ਕਰਕੇ ਲੋਕਾਂ ਦੀਆਂ ਗੱਲਾਂ ਵੱਲ ਧਿਆਨ ਨਾ ਦੇ ਕੇ ਤੁਸੀਂ ਅੱਗੇ ਵਧਣਾ ਸਿੱਖੋ। ਧੰਨਵਾਦ ਦੋਸਤੋ। ਜੇਕਰ ਤੁਹਾਨੂੰ ਇਹ ਛੋਟੀ ਜਿਹੀ ਕਹਾਣੀ ਪਸੰਦ ਆਈ ਹੋਵੇ, ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਆ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਧੰਨਵਾਦ ਦੋਸਤੋ।